Partap Singh Bajwa ਨੇ ਮੁੱਖ ਮੰਤਰੀ Bhagwant Mann ਨੂੰ ਘੇਰਿਆ। ਉਹਨਾਂ ਇਲਜ਼ਾਮ ਲਾਇਆ ਕਿ ਮਾਨ ਸਰਕਾਰ ਦੌਰਾਨ ਪੰਜਾਬ ਵਿਕਾਸ ਪੱਖੋਂ ਪਛੜ ਰਿਹਾ ਹੈ। ਉਹਨਾਂ ਸੀਐਮ ਮਾਨ ਤੇ ਕਈ ਨਿੱਜੀ ਹਮਲੇ ਵੀ ਕੀਤੇ। ਬਾਜਵਾ ਨੇ ਕਾਨੂੰਨ ਵਿਵਸਥਾ ਤੇ ਵੀ ਸਵਾਲ ਚੁੱਕੇ ਨੇ।
ਆ ਤੁਸੀਂ ਵੇਖੋ, ਇੱਥੇ ਬਹੁਤ ਸ਼ੌਕ ਨਾਲ ਆਪਾਂ ਆਪ ਦੀ ਸਰਕਾਰ ਲੈ ਕੇ ਆਏ ਸੀ। ਮੇਰੇ ਸਾਰੇ ਵੀਰ ਬੈਠੇ ਨੇ, ਕੋਈ ਇੱਕ ਭਰਾ ਬਾਂਹ ਖੜੀ ਕਰਕੇ ਦੱਸੋ, ਢਾਈਆਂ ਸਾਲਾਂ 'ਚ ਇੱਕ ਰੁਪਈਆ ਕਿਸੇ ਪੰਚਾਇਤ ਨੂੰ ਪਿੰਡ ਦੇ ਵਿਕਾਸ ਵਾਸਤੇ ਆਇਆ? ਕਿਉਂ ਜਥੇਦਾਰ ਜੀ, ਦੱਸੋ, ਆਇਆ ਇੱਥੇ? ਜਿਹੜੇ ਸਾਡੇ ਪੈਸੇ ਦਿੱਤੇ ਸੀ ਉਹ ਭਾਵੇਂ ਰੋਕੇ ਹੋਣ, ਸਰਪੰਚ ਦੇ ਖਾਤੇ ਤੋਂ ਕਢਾ ਲਏ ਹੋਣ, ਜਾਂ ਧੱਕੇ ਨਾਲ ਆ ਕੇ ਕਹਿੰਦੇ ਕਿ ਉਹਨਾਂ ਪੈਸਿਆਂ ਨਾਲ, ਪੈਸੇ ਸਾਡੇ ਸੀ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਪੱਥਰ ਆਪਣੇ ਰੱਖ ਦਿੰਦੇ। ਤੇ ਨਾਲੇ ਅਸੀਂ ਵੇਖ ਹੀ ਲਿਆ, ਇਹਨਾਂ ਲੋਕਾਂ ਦੇ ਵਿੱਚ ਕੋਈ ਲੀਡਰਸ਼ਿਪ ਕੁਆਲਿਟੀ ਨਹੀਂ। ਆ Bhagwant Mann ਤੁਸੀਂ ਵੇਖਿਆ, ਇਹਦੀ ਇਹਦਾ ਕੋਈ ਚਿਹਰਾ ਮੋਹਰਾ ਕੋਈ ਚੀਫ ਮਿਨਿਸਟਰ ਵਾਲਾ ਹੈ? ਇਹਦਾ ਕੋਈ ਕਾਰਨਾਮਾ, ਇਹਦੀ ਕੋਈ ਕਰਤੂਤ ਚੀਫ ਮਿਨਿਸਟਰ ਵਾਲੀ ਹੈ? ਜਿਸ ਮੁੱਖ ਮੰਤਰੀ ਸਿੱਖ ਸੂਬਾ ਹੋਏ, ਜਿਸ ਮੁੱਖ ਮੰਤਰੀ ਦੇ ਨਾਮ ਵਿੱਚ ਸਿੰਘ ਹੈ, ਜਿਹਦੀ ਦਸਤਾਰ ਦੇ ਥੱਲੇ ਕੇਸ ਹੈ, ਉਸ ਕਿਸਮ ਦਾ ਮੁੱਖ ਮੰਤਰੀ ਅਸੀਂ ਆਪਣੇ ਸੂਬੇ ਦੇ ਵਿੱਚ ਫੈਸਲਾ ਇਹੋ ਜਿਹਾ ਲੈ ਲਿਆ ਕਿ ਇਸ ਤੁਹਾਡੇ ਹਲਕੇ ਵਾਲਾ ਤੇ ਕਹਿੰਦੇ ਦੋ ਵਜੇ ਸਿਰ ਸੁੱਟ ਲਈ, ਮੁੱਖ ਮੰਤਰੀ ਛੇ ਵਜੇ ਸੁੱਟ ਲਈ। ਜਿਸ ਹਲਕੇ ਦਾ ਐਮਐਲਏ ਦੋ ਵਜੇ, ਜਿਸ ਤਰ੍ਹਾਂ ਪੋਲਟਰੀ ਫਾਰਮ ਦੇ ਮੁਰਗੇ ਜੋ ਫੀਡ ਦੇਈਦੀ ਹੈ, ਫੀਡ ਖਾ ਕੇ ਮਗਰੋਂ ਸਿਰ ਸੁੱਟ ਲੈਂਦੇ, ਇਸ ਤਰ੍ਹਾਂ ਇਹਨਾਂ ਦੇ ਐਮਐਲਏ ਦਾ ਤੇ ਤੁਹਾਡੇ ਚੀਫ ਮਿਨਿਸਟਰ ਦਾ ਹਾਲ ਤੇ ਇੱਥੇ ਬਣਨਾ ਕੀ ਹੈ?